ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਆ। ਉਮੀਦ ਆ ਤੁਸੀਂ ਵਧੀਆ ਹੋਵੋਗੇ।
ਥੋੜੇ ਜਿਹਾ ਲਾਊਡ ਬੋਲੋ।
ਅਸੀਂ ਵੀ ਸਾਰੇ ਠੀਕ ਠਾਕ ਵਧੀਆ। ਤੇ ਜਿਵੇਂ ਤੁਹਾਨੂੰ ਪਤਾ ਹੀ ਆ, ਹਾਂ, ਛੋਟੇ ਖੰਨੇ ਤੇ
ਪਤਾ ਨਹੀਂਗਾ ਦੱਸਣਾ। ਆਪਾਂ ਸ਼ਾਰਟਸ ਪਾ ਰਹੇ ਸੀ, ਆਪਾਂ ਵਲੌਗ ਫਸਟ ਨਹੀਂ ਪਾਇਆਗਾ।
ਤੇ ਬਾਬਾ ਨਿਰਗੁਣ ਦਾਸ ਜੀ ਦੇ ਗੁਰਦੁਆਰਾ ਸਾਹਿਬ ਬਰਸੀ ਹੁੰਦੀ ਆ ਇੱਕ ਤੋਂ ਛੇ ਤਰੀਕ ਤੱਕ। ਅੱਜ ਕਿੰਨੀ ਤਰੀਕ ਹੋ ਗਈ? ਅੱਜ ਹੋ ਗਈ ਚਾਰ ਤਰੀਕ ਤੇ ਹੁਣ ਸ਼ਾਮ ਦਾ ਟਾਈਮ ਆ। ਮੰਮੀ ਤਾਂ ਗਏ ਹੋਏ ਨੇ ਪਹਿਲਾਂ ਦੀ, ਮੰਮੀ ਤਾਂ ਸਾਜਰੇ ਚਲੇ ਜਾਂਦੇ ਨੇ, ਸੇਵਾ ਕਰਵਾਉਂਦੇ ਨੇ ਉੱਥੇ। ਤੇ ਫਿਰ ਅਸੀਂ ਹੁਣ ਕੰਮ ਕਾਰ ਕਰਕੇ, ਅਸੀਂ ਵੈਸੇ ਵੀ ਡੇਲੀ ਵੀ ਜਾਂਦੇ ਹੁੰਦੇ ਆ ਸ਼ਾਮ ਨੂੰ ਉੱਥੇ ਮੱਥਾ ਟੇਕਣ, ਤੇ ਬਸ ਅਸੀਂ ਮੱਥਾ ਟੇਕ ਕੇ ਮੁੜ ਆਵਾਂਗੇ। ਤੇ ਮੰਮੀ ਨੂੰ ਬਾਅਦ ਚ ਰਾਤ ਨੂੰ ਦੀਵਾਨ ਖਤਮ ਹੋਏ ਤੋਂ ਹਰਮਨ ਫੇਰ ਲੈ ਕੇ ਆਉਣਗੇ। ਤੇ ਅੱਜ ਤੁਹਾਨੂੰ ਵੀ ਦਰਸ਼ਨ ਕਰਵਾਉਣੇ ਆ ਅਸੀਂ। ਤੇ ਹਜੇ ਕੱਲ੍ਹ ਦਾ ਦਿਨ ਆ ਤੇ ਛੇ ਤਰੀਕ ਨੂੰ ਭੋਗ ਪੈਣਗੇ ਤੇ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ। ਤੁਹਾਨੂੰ ਸਾਡਾ ਰਸਤਾ ਵੀ ਦਿਖਾਉਂਦੇ ਆ, ਤੇ ਜਿਹੜਾ ਖੰਨੇ ਤੋਂ ਖਟੜਿਆਂ ਨੂੰ ਆਉਂਦਾ ਏ। ਤੇ ਉਧਰੋਂ ਬਰਸੀ ਦਾ ਟਾਈਮ ਆ, ਉਧਰੋਂ ਮੀਂਹ ਪਈ ਜਾਂਦੇ ਨੇ ਤੇ ਉਧਰੋਂ ਸਾਡੇ ਰਸਤੇ ਦੀ ਬਹੁਤ ਬੁਰੀ ਹਾਲਤ ਹੈ। ਤੇ ਮੀਂਹ ਨਾਲ ਪਾਣੀ ਭਰ ਭਰ ਕੇ ਆਉਂਗਾ। ਇੱਥੇ ਕੇਰੀ ਜਿਹੀ ਵਾਲੀ ਜਗ੍ਹਾ ਤੇ ਤਾਂ ਵਧੀਆ ਹੋ ਗਿਆ ਹਨਾ, ਜੰਮ ਗਈ ਐ ਨਾ, ਕਿਉਂਕਿ ਮੀਂਹ ਨਹੀਂ ਪਿਆ ਹੈਗਾ ਨਾ, ਉਹ ਐ ਸੜਕ ਵਾਂਗੂ ਬਣ ਗਈ, ਉਹ ਵਧੀਆ ਹੋ ਗਈ।
ਹੂੰ ਹੂੰ
ਤੇ ਥੋੜ੍ਹੀ ਜਿਹੀ ਹੁਣ ਗਾਹਾਂ ਵੀ ਪਾ ਦਿੰਦੇ ਜਾਂ ਤਾਂ ਮਾੜੀ ਜਿਹੀ ਚੱਜ ਜੀ ਨਾਲ ਇੰਨੀ ਕੁ ਜਗ੍ਹਾ 'ਚ ਪਾ ਕੇ ਹਟ ਗਏ। ਤੁਰ ਕੇ ਜਾਣ ਵਾਲੇ ਜਾਂਦੇ ਨੇ ਤੁਰ ਕੇ, ਕੋਈ ਮੋਟਰਸਾਈਕਲ ਤੇ, ਕੋਈ ਕਾਰਾਂ ਤੇ। ਤੇ ਪੂਰੀ ਰੌਣਕ ਲੱਗੀ ਹੋਈ ਆ।
ਉਹ ਹਜੇ ਇਹ ਮੇਲਾ ਜਿਹੜਾ ਬਾਹਰ ਭਰਦਾ ਦੁਕਾਨਾਂ ਦੁਕਾਨਾਂ।
ਆ ਆ ਦੁਕਾਨਾਂ ਵਾਲੇ ਆਪਦੀ ਜਗ੍ਹਾ ਬੁੱਕ ਕਰ ਗਏ ਹਨਾ, ਪਾਈਪ ਪਾਈਪ ਗੱਡ ਗਏ ਆਪਦੇ ਤੇ ਲਾ ਗਏ ਸਮਾਨ, ਕੱਲ੍ਹ ਨੂੰ ਆ ਜਾਣਗੇ। ਤੇ ਆ ਝੂਟੇ ਲੱਗੇ ਹੋਏ ਨੇ, ਅਸੀਸ ਰੌਲਾ ਪਾਉਂਦਾ ਤੂੰ ਤੇ ਤੇਰੇ ਤੋਂ ਪੁੱਤ ਉਹਨਾਂ ਦੇ ਉੱਪਰ ਨਹੀਂ ਚੜਿਆ ਜਾਂਦਾ। ਆ ਇੱਕ ਦੁਕਾਨ ਤਾਂ ਲੱਗ ਗਈ ਐਤਕੀ, ਉੱਧਰ ਨਹੀਂ ਲੱਗਣ ਦਿੰਦੇ ਦੁਕਾਨਾਂ ਉੱਥੇ।
ਐਤਕੀ ਨਹੀਂ ਲੱਗਣ ਦਿੰਦੇ ਉਰੇ ਦੁਕਾਨਾਂ।
ਆ ਬੋਰਡ ਦੀ ਬਣਾ ਲਾ ਚੰਗੀ ਤਰ੍ਹਾਂ, ਅਗਲੇ ਦੀ ਬਣਾ ਲਈ ਕੋਈ।
ਲਓ ਜੀ,
ਲਓ ਜੀ, ਹਜੇ ਤਾਂ ਐਤਕੀ ਇਸ ਵਾਰੀ ਇੱਧਰ ਨਹੀਂ ਲੱਗੀਆਂ ਗਈਆਂ।
ਇਸ ਵਾਰੀ ਇੱਧਰ ਦੁਕਾਨਾਂ ਨਹੀਂ ਲੱਗਣ ਦਿੱਤੀਆਂ, ਫੇਰ ਨਾ ਤੁਰਨ ਵਾਲਿਆਂ ਦਾ ਵੀ ਬਹੁਤ ਔਖਾ ਹੋ ਜਾਂਦਾ।
ਪਾਰਕਿੰਗ ਵੀ ਨਹੀਂ ਮਿਲਦੀ ਸਪੇਸ।
ਹਾਂ, ਨਹੀਂ ਤਾਂ ਇੱਥੇ ਵੀ ਦੁਕਾਨਾਂ ਹੀ ਦੁਕਾਨਾਂ ਲੱਗੀਆਂ ਵੀ ਆਉਂਦੀਆਂ।
ਬਸ ਉਹ ਪਿੱਛੇ ਨੇ, ਬੈਕ ਸਾਈਡ ਤੇ ਨੇ, ਕੋਈ ਨਾ ਉਹ ਵੀ ਤੁਹਾਨੂੰ ਦਿਖਾਵਾਂਗੇ।
ਅੱਜ ਤਾਂ ਪੂਰਾ ਅੱਜ ਰਸ਼ ਆ, ਕੱਲ੍ਹ ਨੂੰ ਹੋਰ ਜ਼ਿਆਦਾ, ਕੱਲ੍ਹ ਨੂੰ ਤਾਂ ਪੂਰਾ ਹੋਊਗਾ।
ਇੱਧਰ।
ਕੱਲ੍ਹ ਨੂੰ ਤਾਂ ਬਹੁਤ ਜ਼ਿਆਦਾ ਇਕੱਠ ਹੋਣਾ, ਕਿਉਂਕਿ ਦੁਕਾਨਾਂ ਵਾਲਿਆਂ ਨੇ ਵੀ ਕੱਲ੍ਹ ਨੂੰ ਆ ਜਾਣਾ। ਕੀ ਲੈਣਾ ਸੀਸ?
ਮੇਰੇ ਬਾਬਾ ਜੀ ਨੇ ਬਹੁਤ ਕਥਾ ਸ਼ਬਦ ਕੀਤੀ ਹੈ ਵੀ ਜਾ ਕੇ ਜੀ ਉਹਦੇ ਕੋਲ ਬੈਠੀਏ, ਦੇਖੀਏ ਕੀ ਕਹਿੰਦੇ ਨੇ। ਉਹ ਕਹਿੰਦੇ ਵੀ ਮੈਂ ਚਲਾ ਜਾ ਜਾ ਕੇ ਉਹਨੇ ਪਿਆ ਰਹਿਣ ਦੋ, ਰੰਗ ਥੱਲੇ ਬਹਿ ਜਾਏਗਾ, ਪਾਣੀ ਦੇ ਸਿਰ ਤੋਂ ਉਹਦਾ ਨਿਰਮਲ। ਇਸੇ ਤਰ੍ਹਾਂ ਪਰਮੇਸ਼ਰ ਦਾ ਪਿਆਰ ਹੈ, ਉਹ ਰਹਿੰਦਾ ਸੰਸਾਰ ਦੇ ਅੰਦਰ, ਸਾਡੇ ਸੰਸਾਰ।
ਦੇ ਲੱਗਿਆ ਤਾਂ ਬਾਰੀ ਆਉਣੀ ਆ ਕਿੱਥੋਂ ਤੋਂ ਕਿੱਥੇ। ਬਹੁਤ ਇਕੱਠ ਆ।
ਕਿ ਤੁਸੀਂ ਪਹਿਲਾਂ ਦੇਖਿਆ ਸਾਰਿਆਂ ਨੇ ਵੀ ਸੰਤ ਸਮਾਗਮ ਸੀਗੇ ਆਪਣੇ ਨਾਲ ਦੇ ਪਿੰਡ ਛੋਟੇ ਖੰਨੇ ਬਾਬਾ ਨਿਰਗੁਣ ਦਾਸ ਜੀ, ਸੰਤ ਬਾਬਾ ਬ੍ਰਹਮ ਗਿਆਨੀ ਨਿਰਗੁਣ ਦਾਸ ਜੀ, ਉਹਨਾਂ ਦਾ ਅਸਥਾਨ ਆ। ਸੋ ਉੱਥੇ ਵੀ ਛੇ ਤਰੀਕ ਨੂੰ ਬਰਸੀ ਹੁੰਦੀ ਹੈ ਉਹਨਾਂ ਦੀ, ਇੱਕ ਤੋਂ ਛੇ ਤੱਕ ਸਮਾਗਮ ਹੁੰਦੇ ਨੇ, ਅਖੰਡ ਪਾਠ ਸਾਹਿਬਾਂ ਦੀ ਲੜੀ ਆਰੰਭ ਹੁੰਦੀ ਹੈ, ਉਹਨਾਂ ਦੇ ਭੋਗ ਪਾਏ ਜਾਂਦੇ ਨੇ। ਅਤੇ ਸ਼ਾਮੀ ਜਾਂਦੇ ਸੀਗੇ ਅਸੀਂ, ਮੰਮੀ ਨੂੰ ਪਹਿਲਾਂ ਛੱਡ ਆਉਂਦੇ ਸੀ, ਮੰਮੀ ਸਵੇਰੇ ਮੋਰਨਿੰਗ ਵੀ ਜਾਂਦੇ ਸੀਗੇ ਅਤੇ ਸ਼ਾਮ ਨੂੰ ਵੀ ਜਾਂਦੇ ਸੀਗੇ ਸੇਵਾ ਕਰਨ। ਸੋ ਅਸੀਂ ਅਸੀਸ ਕਰਕੇ ਔਖਾ ਹੋ ਜਾਂਦਾ ਸੀਗਾ, ਬ ਬੱਚੇ ਦਾ ਤੁਹਾਨੂੰ ਪਤਾ ਹੀ ਆ ਜੀ। ਸੋ ਅਸੀਂ ਸ਼ਾਮ ਨੂੰ ਜਾਂਦੇ ਸੀਗੇ। ਸੋ ਉਹਦੇ ਵਿੱਚ ਜੋ ਵੀ ਤੁਸੀਂ ਦੇਖਿਆ ਜੀ, ਉਹ ਸੰਤ ਸਮਾਗਮ ਆ। ਅਤੇ ਦੀਵਾਨ ਸ਼ਾਮ ਨੂੰ ਦੀਵਾਨ ਸਜਦੇ ਸੀਗੇ ਅਤੇ ਅਸੀਂ ਜਾਂਦੇ ਸੀ, ਕੁਛ ਟਾਈਮ ਸੰਗਤ ਕਰਦੇ ਸੀਗੇ। ਅਤੇ ਉਸ ਸਥਾਨ 'ਤੇ ਮਤਲਬ ਛੇ ਤਰੀਕ ਨੂੰ ਬਰਸੀ ਹੁੰਦੀ ਹੈ ਬਾਬਾ ਜੀ ਦੀ, ਭਰਦੀ ਆ ਜੀ। ਸੋ ਸੁੱਖਾਂ ਵਾਰਾਂ ਆਉਂਦੀਆਂ ਨੇ, ਜੋ ਵੀ ਆਪਣੇ ਸ਼ਰਧਾ ਨਾਲ ਜੋ ਵੀ ਵਰ ਮੰਗਦਾ ਸਭ ਦਾ ਪੂਰਾ ਹੁੰਦੀਆਂ ਨੇ। ਸੋ ਤੁਸੀਂ ਵੀ ਜ਼ਰੂਰ ਆਓ ਜੀ, ਸਾਰੇ ਜਾਣੇ ਵੀ ਜ਼ਰੂਰ, ਜੋ ਨੇੜੇ ਤੇੜੇ ਨੇ ਜ਼ਰੂਰ ਵਿਜ਼ਿਟ ਕਰਿਓ, ਜ਼ਰੂਰ ਸੰਗਤ ਦਰਸ਼ਨ ਕਰਨੇ ਚਾਹੀਦੇ ਨੇ ਜੀ। ਛੇ ਤਰੀਕ ਨੂੰ ਉਹਨਾਂ ਦੀ ਬਰਸੀ ਹੁੰਦੀ ਹੈ। ਸੋ ਆਪਾਂ ਕੀ ਸੰਤ ਸਮਾਗਮ ਵਲੋਗ ਦਾ ਉਰੀ ਕਰਦੇ ਹਾਂ ਐਂਡ। ਸੋ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ।